ਬੇਸਿਕਲੀ ਰਾਤ ਜਿਹੜੇ ਦੋ incident, separate firing incident Patiala 'ਚ ਰਿਪੋਰਟ ਹੋਏ ਸੀਗੇ ਡਿਸਟ੍ਰਿਕਟ ਪਟਿਆਲਾ 'ਚ।
ਜੀ। ਜੀ।
ਇੱਕ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀਗੀ ਅਰਾਊਂਡ 12:30 ਦੇ ਕਰੀਬ, ਜਿਹਦੇ 'ਚ ਦੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਉੱਥੋਂ ਫਾਇਰਿੰਗ ਕਰਕੇ ਕਾਰ ਭਜਾ ਕੇ ਲੈ ਗਏ ਸੀਗੇ।
ਜੀ। ਜੀ। ਜੀ।
ਗੱਲ ਪਟਿਆਲਾ ਜ਼ਿਲ੍ਹੇ ਦੀ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਗੈਂਗਸਟਰ ਪਿੱਛੇ ਕਿਤੇ ਦੋ ਵਾਰਦਾਤਾਂ ਨੂੰ ਅੰਜਾਮ ਦੇ ਕੇ ਇੱਥੇ ਕਿਤੇ ਲੁਕਿਆ ਹੋਇਆ ਦੱਸਿਆ ਜਾ ਰਿਹਾ ਸੀ। ਸੂਚਨਾ ਮਿਲਣ ਤੇ ਪੰਜਾਬ ਪੁਲਿਸ ਦੀ ਟੀਮ ਸਮੇਤ ਵਿਕਰਮਜੀਤ ਸਿੰਘ ਬਰਾੜ ਡੀਐਸਪੀ ਰਾਜਪੁਰਾ ਵੱਲੋਂ ਸਾਂਝੇ ਤੌਰ ਤੇ ਬਨੂੜ ਰਾਜਪੁਰਾ ਦੇ ਐਸਐਚਓ ਨਾਲ ਮਿਲ ਕੇ ਇੱਥੇ ਸਾਂਝਾ ਪੁਲਿਸ ਆਪਰੇਸ਼ਨ ਕੀਤਾ ਗਿਆ, ਜਿਸ ਵਿੱਚ ਇੱਕ ਗੈਂਗਸਟਰ ਜੋ ਜ਼ਖਮੀ ਹੋ ਗਿਆ, ਨਾਲ ਹੀ ਉਸ ਨੂੰ ਐਂਬੂਲੈਂਸ ਰਾਹੀਂ ਇਲਾਜ ਲਈ ਲਿਜਾਇਆ ਗਿਆ ਜਾ ਰਿਹਾ ਹੈ ਤਾਂ ਕਿ ਉਸ ਪਾਸੋਂ ਅਗਲੀ ਹੋਰ ਪੁੱਛਗਿੱਛ ਵੀ ਕੀਤੀ ਜਾ ਸਕੇ ਅਤੇ ਇਹ ਪਤਾ ਲਗਾਇਆ ਜਾ ਸਕੇ ਕਿ ਇਹਦੇ ਕੋਈ ਹੋਰ ਸਾਥੀ ਕਿਤੇ ਇੱਥੇ ਆਸ-ਪਾਸ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਕਿਤੇ ਮੌਜੂਦ ਤਾਂ ਨਹੀਂ ਸੀ ਜਾਂ ਇਹਨਾਂ ਦੇ ਕੋਈ ਹੋਰ ਸਾਥੀ ਜਿਹੜੇ ਆ ਇੱਥੇ ਕਿਤੇ ਲੁਕੇ ਹੋਏ ਤਾਂ ਨਹੀਂ ਦੱਸੇ ਜਾ ਰਹੇ। ਦੇਖ ਕੇ ਤੁਸੀਂ ਵੇਖ ਰਹੇ ਹੋ ਤੇ ਘਟਨਾ ਸਥਾਨ ਜਿੱਥੇ ਇੱਕ ਗੈਂਗਸਟਰ ਨੂੰ ਜਿਹੜਾ ਪੁਲਿਸ ਵੱਲੋਂ ਤੇ ਗੋਲੀਆਂ ਦੇ ਨਾਲ ਜ਼ਖਮੀ ਕਰਤਾ, ਜਿਹਦੇ ਲੱਤ ਦੇ ਵਿੱਚ ਗੋਲੀ ਵੱਜੀ ਆ, ਉਸ ਨੂੰ ਐਂਬੂਲੈਂਸ ਰਾਹੀਂ ਜਿਹੜਾ ਆ ਉਹ ਸਿਵਲ ਹਸਪਤਾਲ ਵਿਖੇ ਲਿਜਾਇਆ ਜਾ ਰਿਹਾ ਹੈ, ਜਿੱਥੇ ਇਸ ਤੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਇਹਨਾਂ ਕਥਿਤ ਦੋਸ਼ੀਆਂ ਵੱਲੋਂ ਕਿੱਥੇ-ਕਿੱਥੇ ਜਿਹੜੀਆਂ ਪਿੱਛੇ ਦੋ ਵਾਰਦਾਤਾਂ ਹਨ, ਉਹਨਾਂ ਨੂੰ ਕਿਹਨਾਂ ਨੂੰ ਅੰਜਾਮ ਦਿੱਤਾ ਗਿਆ ਤੇ ਹੁਣ ਐਂਬੂਲੈਂਸ ਰਾਹੀਂ ਇਹਨਾਂ ਕਥਿਤ ਦੋਸ਼ੀਆਂ ਨੂੰ ਜਿਹੜਾ ਸਿਵਲ ਹਸਪਤਾਲ ਇਲਾਜ ਦੇ ਲਈ ਲਿਜਾਇਆ ਜਾ ਰਿਹਾ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਜਿਹੜਾ ਗੈਂਗਸਟਰ ਹੈ ਉਹਨੂੰ ਪੁਲਿਸ ਵੱਲੋਂ ਇੱਕ ਨੂੰ ਜਿਹੜਾ ਸਹੀ ਹਾਲਤ ਦੇ ਵਿੱਚ ਕਾਬੂ ਕੀਤਾ ਗਿਆ ਜਿਹੜਾ ਲੁਕਿਆ ਗਿਆ।
ਬੇਸਿਕਲੀ ਰਾਤ ਜਿਹੜੇ ਦੋ incident, separate firing incident Patiala 'ਚ ਰਿਪੋਰਟ ਹੋਏ ਸੀਗੇ ਡਿਸਟ੍ਰਿਕਟ ਪਟਿਆਲਾ 'ਚ।
ਜੀ। ਜੀ।
ਇੱਕ ਟੋਲ ਪਲਾਜ਼ਾ ਤੇ ਫਾਇਰਿੰਗ ਹੋਈ ਸੀਗੀ ਅਰਾਊਂਡ 12:30 ਦੇ ਕਰੀਬ, ਜਿਹਦੇ 'ਚ ਦੋ EMPLOYEES ਨਾਲ ਝਗੜਾ ਕਰਕੇ ਦੋ ਵਿਅਕਤੀ ਉੱਥੋਂ ਫਾਇਰਿੰਗ ਕਰਕੇ ਕਾਰ ਭਜਾ ਕੇ ਲੈ ਗਏ ਸੀਗੇ।
ਜੀ। ਜੀ। ਜੀ।
ਉਸ ਤੋਂ ਬਾਅਦ ਇੱਕ ਇਨਸੀਡੈਂਟ ਫਾਇਰਿੰਗ ਦਾ ਰਿਪੋਰਟ ਹੋਇਆ ਸੀਗਾ ਰਾਜਪੁਰਾ ਵਿਖੇ।
ਜੀ।
ਨਲਾਸ ਰੋਡ ਤੇ ਇੱਕ ਠੇਕਾ ਹੈਗਾ, ਠੇਕੇ ਤੋਂ ਉਹਨਾਂ ਨੇ ਫਾਇਰਿੰਗ ਕੀਤੀ, ਜਿਹਦੇ 'ਚ ਇੱਕ ਮੁਲਾਜ਼ਮ ਜਿਹੜਾ ਹੈਗਾ ਕਰਿੰਦਾ ਜਿਹੜਾ ਉਹਨਾਂ ਦਾ ਇੰਜਰਡ ਹੋਇਆ, ਜਿਹੜਾ ਅਨਫੋਰਚੂਨੇਟਲੀ ਉਹ ਉਹਦੇ ਆਊਟ ਆਫ ਡੇਂਜਰ ਹੈ, ਬਟ ਅੰਡਰ ਟਰੀਟਮੈਂਟ ਹੈ।
ਓਕੇ।
ਤੋ immediately responding to that information, ਜਿਹੜੀਆਂ ਦੋਨੋਂ ਇਨਫੋਰਮੇਸ਼ਨਸ ਆਈਆਂ, ਤਾਂ ਉਹਦੇ ਵਾਸਤੇ ਅਸੀਂ ਟੀਮਸ ਬਣਾਈਆਂ ਡੀਐਸਪੀ ਰਾਜਪੁਰਾ ਦੇ ਅੰਡਰ, ਉਹਨਾਂ ਦੀ ਕਮਾਂਡ ਹੇਠ।
ਜੀ। ਜੀ।
ਤਾਂ ਉਹ ਰਾਤ ਤੋਂ ਹੀ ਟੀਮਸ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਸੀਗੀਆਂ ਇਹਨਾਂ ਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ। ਤੋ ਅੱਜ ਇਹਨਾਂ ਨੂੰ ਇਨਫੋਰਮੇਸ਼ਨ ਆਈ ਕਿ ਬਨੂੜ ਦੇ ਵਿੱਚ ਕੋਈ ਇਹਨਾਂ ਦੀ ਸ਼ੱਕੀ ਮੂਵਮੈਂਟ ਨਜ਼ਰ ਆਈ ਹੈ, ਜਿਹੜੇ ਦੋ ਵਿਅਕਤੀ ਨੇ। ਤਾਂ ਰਿਸਪੋਂਡਿੰਗ ਟੂ that information ਜਦੋਂ ਇਹਨਾਂ ਨੂੰ ਇੰਟਰਸੈਪਟ ਕੀਤਾ ਗਿਆ ਤਾਂ ਇਹਨਾਂ ਨੇ ਅਪੀਲ ਕੀਤੀ ਟੀਮਸ ਨੇ ਕਿ ਤੁਸੀਂ ਸਰੈਂਡਰ ਕਰੋ, ਬਟ ਇਨਸਟੈਡ ਆਫ that ਉਹਨਾਂ ਨੇ ਫਾਇਰਿੰਗ ਕੀਤੀ ਟੀਮ ਤੇ। ਤੋ ਆਪਣੇ ਬਚਾਅ ਦੇ ਵਿੱਚ ਰਿਸਪੌਂਡ ਕਰਦੇ ਹੋਏ ਪੁਲਿਸ ਟੀਮ ਨੇ ਜਦੋਂ ਰਿਸਪੌਂਡ ਕੀਤਾ ਤਾਂ ਉਹਨਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ, ਉਹ ਅਸੀਂ ਚੈੱਕ ਕਰਾਂਗੇ।
ਸਰ, ਦੋ ਦੇ ਹੋਈ ਹੈ, ਦੋ ਦੇ ਹੋਈ ਹੈ, ਇੱਕ ਦੇ ਹੋਈ ਹੈ?
ਇੱਕ ਦੇ ਹੋਈ ਆ, ਬਾਕੀ ਡਿਟੇਲ ਤੁਹਾਨੂੰ ਉਸ ਦੇ ਅਕੋਰਡਿੰਗਲੀ
ਸਰ, ਦੀਪਕ ਹੈ ਜਾਂ ਰਮਨਦੀਪ ਹੈ? ਇਹ ਦੋ ਜਿਹੜੇ ਹੈਗੇ, ਦੀਪਕ ਤੇ ਰਮਨਦੀਪ, ਇਹਦੇ ਚ ਕਿਹਦੇ ਫਾਇਰਿੰਗ ਹੋਈ ਹੈ?
ਦੋ ਦੋ ਵਿਅਕਤੀ ਨੇ, ਉਹ ਤੁਹਾਨੂੰ ਅੱਗੇ ਦੀਪਕ ਦੇ ਬੇਸਿਕਲੀ ਰਿਪੋਰਟ ਹੋਇਆ ਹੈਗਾ।
ਸਰ, localites ਨੇ ਕਿ ਕਿਤੇ ਬਾਹਰ ਦੇ ਨੇ?
ਦੀਪਕ ਜੋ ਇਹ ਜਲੰਧਰ ਏਰੀਆ ਦੇ ਰਹਿਣ ਵਾਲਾ ਹੈਗਾ, ਰਮਨਦੀਪ ਬਠਿੰਡੇ ਦਾ ਹੈਗਾ, ਅਮਰਗੜ੍ਹ ਪਿੰਡ ਹੈਗਾ ਇਹਦਾ। ਤੋਂ ਆਇਡੈਂਟੀਫਾਈ ਹੋਏ ਆ ਤੇ 24 ਘੰਟੇ ਦੇ ਵਿੱਚ ਹੀ ਜਿਹੜਾ ਇਹ ਪੁਲਿਸ ਟੀਮ ਨੇ ਰਿਸਪੌਂਡ ਕਰਦੇ ਹੋਏ ਪ੍ਰੋਐਕਟਿਵਲੀ ਇਹਨੂੰ ਅਣਥੱਕ ਐਫਰਟ ਕਰਦੇ ਹੋਏ ਇਹਨੂੰ ਟਰੇਸ ਕੀਤਾ ਹੈ।
ਸਰ, ਰੈਫਰ ਕਿੱਥੇ? ਐਸਪੀ ਸਾਹਿਬ, ਇਹ ਕਿਹੜੀ ਗੈਂਗ ਤੋਂ ਸੰਬੰਧ ਰੱਖਦੇ? ਹੁਣ ਤੱਕ ਦੀ ਇਨੀਸ਼ੀਅਲੀ ਇਨਵੈਸਟੀਗੇਸ਼ਨ ਜੇ ਆਪਾਂ ਗੱਲ ਕਰੀਏ, ਇਹਨਾਂ ਕੋਲੋਂ ਇਲੀਗਲ ਪਿਸਟਲ ਵੀ ਸੀਗੇ। ਕਿਹੜੀ ਗੈਂਗ ਤੋਂ ਇਹ ਜਿਹੜੇ, ਕਿਹੜੇ ਗੈਂਗਸਟਰ ਦੇ ਜਿਹੜੇ ਨਾਲ ਜੁੜੇ ਹੋਏ ਨੇ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਬਟ ਬੜਾ ਰੈਕਲੈਸ ਬਿਹੇਵੀਅਰ ਸੀਗਾ ਇਹਨਾਂ ਦਾ। ਇੱਕ ਘੰਟੇ ਦੇ ਵਿੱਚ ਹੀ ਇਹ ਦੋ ਜਗ੍ਹਾ ਫਾਇਰਿੰਗ ਕਰ ਚੁੱਕੇ ਸੀਗੇ। ਤਾਂ ਸਾਡੇ ਇਹਦੇ ਚ ਦੋ ਮੈਸੇਜ ਨੇ ਬੇਸਿਕਲੀ, ਜੋ ਇਹ ਘਟਨਾ ਹੋਈ ਹੈ ਜਾਂ ਇਹ ਸਾਰੇ ਬੰਦੇ ਅਰੈਸਟ ਹੋਏ ਆ, ਉਹਦੇ ਚ ਸਾਡੇ ਦੋ ਮੈਸੇਜ ਨੇ। First message is for public ਕਿ ਸੀਐਮ ਸਾਹਿਬ ਪੰਜਾਬ, ਡੀਜੀਪੀ ਸਾਹਿਬ ਪੰਜਾਬ, ਡੀਆਈਜੀ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੀ ਕਮਾਂਡ ਹੇਠ ਅਸੀਂ ਪੂਰੀ ਤਰ੍ਹਾਂ ਪ੍ਰੋਐਕਟਿਵ ਅਲਰਟ ਹੈ to ensure safety and security of public. ਤੋਂ ਸੈਕਿੰਡ ਸਟਰਨ ਵਾਰਨਿੰਗ ਜਾਂ ਮੈਸੇਜ ਹੈਗਾ ਫਾਰ ਕ੍ਰਿਮੀਨਲ ਐਲੀਮੈਂਟਸ ਕਿ ਕਿਸੇ ਵੀ ਤਰੀਕੇ ਦੀ ਬਦਮਾਸ਼ੀ ਜਾਂ ਗੈਂਗਸਟਰਵਾਦ, ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਸਖਤੀ ਨਾਲ ਉਹਦੇ ਤੇ ਰਿਸਪੌਂਡ ਕੀਤਾ ਜਾਊਗਾ।
ਪਾਸਟ ਰਿਕਾਰਡ ਕੁਝ ਰਿਹਾ ਇਹਨਾਂ ਦਾ ਕਿ ਹਲੇ ਤੱਕ ਕੋਈ ਜਾਣਕਾਰੀ
ਉਹ ਇਨਵੈਸਟੀਗੇਸ਼ਨ ਦੇ
ਸਰ, ਰੈਫਰ ਕਿੱਥੇ ਜਾ ਰਿਹਾ ਸਰ? ਰੈਫਰ ਕਿੱਥੇ ਕੀਤਾ ਜਾ ਰਿਹਾ ਇਹਨਾਂ ਨੂੰ?
ਇਹ ਹਸਪੀਟਲ ਵਾਲੇ ਉਹ ਤਾਂ ਬੈਟਰ।
ਸਰ, ਗੋਲੀ ਕਿਹਨੂੰ ਲੱਗੀ ਹੈ? ਗੋਲੀ
ਦੀਪਕ ਨੂੰ ਲੱਗੀ ਹੈ ਸਰ ਗੋਲੀ?
ਜੋ ਇਨੀਸ਼ੀਅਲੀ ਰਿਪੋਰਟ ਹੋਇਆ ਦੀਪਕ ਨੂੰ।
ਦੀਪਕ।
ਬਾਕੀ ਇਹਨੂੰ ਅਸੀਂ ਜਦੋਂ ਹਸਪੀਟਲ 'ਚ ਐਡਮਿਟ ਕਰਵਾਵਾਂਗੇ, ਤੁਹਾਡੇ ਨਾਲ ਪੂਰੀ ਡਿਟੇਲਡ ਜਿਹੜੀ ਇਨਫੋਰਮੇਸ਼ਨ ਉਹ ਸ਼ੇਅਰ
ਯੋਗੀ ਸਰ, ਇੱਕ ਹੋਰ ਸਵਾਲ ਹੈ ਅਹਿਮ, ਇਹਨਾਂ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ ਹਜੇ ਤੱਕ ਜੇ ਗੱਲ ਕਰੀਏ ਆਪਾਂ?
ਕ੍ਰਿਮੀਨਲ ਬੈਕਗ੍ਰਾਉਂਡ ਰਿਪੋਰਟ ਹੋਈ ਹੈ, ਬਟ ਅਲਟੀਮੇਟਲੀ ਉਹਨੂੰ ਵੈਰੀਫਾਈ ਕੀਤਾ ਜਾਵੇਗਾ ਕੰਸਰਨ ਥਾਣਿਆਂ ਨਾਲ, ਜਿਹੜੇ ਥਾਣੇ ਨਾਲ ਇਹ ਸੰਬੰਧਿਤ ਨੇ, ਉੱਥੋਂ ਪਤਾ ਕੀਤਾ ਜਾਵੇਗਾ ਇਹਨਾਂ ਤੇ ਕਿਹੜੇ ਕਿਹੜੇ ਪਰਚੇ ਜਿਹੜੇ ਪੁਰਾਣੇ ਦਰਜ ਹੈਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਬਠਿੰਡਾ ਤੋਂ ਇੱਕ, ਇੱਕ ਜਲੰਧਰ ਤੋਂ ਹੈ, ਤੇ ਉੱਥੇ ਵੀ ਕੁਝ ਕ੍ਰਾਸ ਚੈੱਕ ਕੀਤਾ ਜਾ ਰਿਹਾ, ਉੱਥੇ ਵੀ ਪਤਾ ਕੀਤਾ ਜਾ ਰਿਹਾ ਕਿ ਉੱਥੇ ਦੇ ਕੋਈ ਇਸ ਤਰੀਕੇ ਨਾਲ ਕੋਈ
It's part of investigation, definitely ਇਹ ਕੀਤਾ ਜਾਏਗਾ।
ਠੀਕ ਹੈ, ਤੇ ਬਿਲਕੁਲ
ਇਨਵੈਸਟੀਗੇਸ਼ਨ ਦੇ ਅਕੋਰਡਿੰਗਲੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਉਹਨੂੰ ਵੈਰੀਫਾਈ ਕਰਕੇ ਦੱਸ ਪਾਵਾਂਗੇ, but as far as this incident is concerned, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਰਾਤ ਦੋ ਭਿਆਨਕ ਇਨਸੀਡੈਂਟ ਕਰਕੇ ਇਹ ਫਰਾਰ ਹੋਏ ਸੀਗੇ, ਤਾਂ ਇਹਨਾਂ ਤੇ ਪਿੱਛੇ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਸੀਗੀਆਂ। ਤਾਂ ਸਾਨੂੰ ਇਨਫੋਰਮੇਸ਼ਨ ਮਿਲੀ, ਟੀਮਸ ਨੂੰ ਟਿਪ ਆਫ ਮਿਲੀ ਕਿ ਇੱਥੇ ਇਹ ਇਹਨਾਂ ਦੀ ਮੂਵਮੈਂਟ ਸ਼ੱਕੀ ਨਜ਼ਰ ਆ ਰਹੀ ਹੈ। ਤਾਂ ਐਸਐਚਓ ਸਿਟੀ ਰਾਜਪੁਰਾ, ਸਦਰ ਰਾਜਪੁਰਾ ਤੇ ਬਨੂੜ, ਇਹਨਾਂ ਦੀਆਂ ਟੀਮਾਂ ਨੇ ਇਹਨਾਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਰਮਨਦੀਪ ਜਿਹੜਾ ਗੱਡੀ ਚਲਾ ਰਿਹਾ ਸੀਗਾ, ਵੈਨਿਊ ਗੱਡੀ, ਜਿਹਤੇ ਰਾਤ ਵੀ ਇਹਨਾਂ ਨੇ ਇੰਸੀਡੈਂਟ ਕੀਤਾ ਹੈਗਾ।
ਇਸੇ ਗੱਡੀ ਤੇ ਕੀਤੀ ਸੀ?
ਇਸੇ ਗੱਡੀ ਤੇ ਵਾਰਦਾਤ ਕੀਤੀ ਸੀ। ਤੋ ਉਸ ਨਾਲ ਦੀਪਕ ਬੈਠਾ ਸੀਗਾ। ਤਾਂ ਇਹਨਾਂ ਨੂੰ ਜਦੋਂ ਘੇਰ ਕੇ ਅਪੀਲ ਕੀਤੀ ਕਿ ਤੁਸੀਂ ਆਪ ਸਰੈਂਡਰ ਕਰ ਦਿਓ, ਵਾਰ-ਵਾਰ ਇਹਨਾਂ ਨੂੰ ਅਪੀਲ ਕੀਤੀ ਪੁਲਿਸ ਪਾਰਟੀ ਨੇ, but they instead of that ਇਹਨਾਂ ਨੇ ਫਾਇਰਿੰਗ ਸਟਾਰਟ ਕੀਤੀ। ਚਾਰ ਪੰਜ ਫਾਇਰ ਇਹਨਾਂ ਨੇ ਪੁਲਿਸ ਪਾਰਟੀ ਤੇ ਕੀਤੇ, ਜੋ ਇੱਕ ਤਾਂ SHO ਸਦਰ ਰਾਜਪੁਰਾ ਦੀ ਗੱਡੀ ਤੇ ਲੱਗਿਆ। ਉਸ ਤੋਂ ਬਾਅਦ ਦੀਪਕ ਲੈਫਟ ਸਾਈਡ ਨੂੰ ਉਤਰ ਕੇ
ਕਿੰਨੇ ਫਾਇਰ ਕੀਤੇ ਸੀ ਇਹਨਾਂ ਨੇ ਸਰ?
ਚਾਰ ਪੰਜ ਫਾਇਰ ਨੇ। ਬਾਕੀ ਅਸੀਂ FSL team ਬੁਲਾਈ ਹੈ, ਕ੍ਰਾਈਮ ਸੀਨ ਪ੍ਰੀਜ਼ਰਵ ਕੀਤਾ। ਅਕੋਰਡਿੰਗਲੀ ਉਹ ਸਾਨੂੰ ਜਦੋਂ ਕਲੈਕਸ਼ਨ ਆਫ ਐਵੀਡੈਂਸ ਕਰਾਂਗੇ ਤਾਂ ਉਹਦੇ 'ਚ ਸਾਨੂੰ ਫਰਦਰ ਕਲੈਰੀਫਿਕੇਸ਼ਨ ਹੋ ਜਾਏਗੀ।
ਸਰ, ਦੀਪਕ ਫਿਰ ਭੱਜ ਕੇ ਭੱਜਣ ਲੱਗਿਆ?
ਲੈਫਟ ਸਾਈਡ ਉਹ ਭੱਜਿਆ, ਤਾਂ ਉਸ ਤੋਂ ਬਾਅਦ ਵੀ ਉਹ ਫਾਇਰ ਕਰਦਾ ਰਿਹਾ। Then retaliation fire ਜਦੋਂ ਹੋਇਆ ਪੁਲਿਸ ਵੱਲੋਂ ਤਾਂ ਉਹਦੀ ਲੱਤ ਦੇ ਵਿੱਚ ਫਾਇਰ ਲੱਗਿਆ ਹੈਗਾ। ਤਾਂ ਜਿਹੜਾ ਰਮਨਦੀਪ ਆ, ਉਹ ਰਾਈਟ ਸਾਈਡ ਉਤਰ ਕੇ ਭੱਜਣ ਲੱਗਿਆ ਸੀ, ਉਹਨੂੰ ਵੀ ਪਾਰਟੀ ਨੇ ਐਪਰੀਹੈਂਡ ਕਰ ਲਿਆ। ਉਹਦਾ ਰਿਵਾਲਵਰ ਜਿਹੜਾ ਸੀਗਾ ਉਹ ਵੀ ਮਿਲ ਗਿਆ ਹੈਗਾ ਤੇ ਦੂਸਰੇ ਬੰਦੇ ਦਾ ਰਿਵਾਲਵਰ ਜਿਹੜਾ ਜ਼ਖਮੀ ਹੈ ਦੀਪਕ, ਉਹਦਾ ਵੀ ਉੱਥੇ ਕ੍ਰਾਈਮ ਸੀਨ ਤੇ ਡਿੱਗਿਆ ਹੋਇਆ ਹੈਗਾ, ਤਾਂ ਉਹਨੂੰ ਅਸੀਂ ਕਬਜ਼ਾ ਪੁਲਿਸ ਲੈ ਲਿਆ।
ਰਿਕਵਰ ਕੀ ਕੀ ਹੈ ਸਰ? ਰਿਕਵਰ ਕੀ ਕੀ ਹੋਇਆ ਜੀ? ਗੱਡੀ ਕਿਹਦੀ ਹੈ?
ਰਜਿਸਟਰਡ ਕਿਹਦੀ ਹੈ? ਪਹਿਲਾਂ ਵੀ ਕਿਸੇ ਕ੍ਰਿਮੀਨਲ ਐਕਟੀਵਿਟੀਜ਼ ਯੂਜ਼ ਹੋਈ ਹੈ, ਨਹੀਂ ਹੋਈ, ਉਹ ਸਾਰਾ
ਉੱਪਰ ਲਿਖਿਆ ਹੋਇਆ ਹੈ।
ਇਹ ਬੇਸਿਕਲੀ ਸਾਰਾ ਅਜੇ ਪ੍ਰਾਈਮਾ ਫੇਸਾਈ, ਇਹਦੇ ਬਾਰੇ ਜ਼ਿਆਦਾ ਡਿਟੇਲ 'ਚ ਗੱਲ ਨਹੀਂ ਕੀਤੀ ਜਾ ਸਕਦੀ, ਬਟ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਸਾਨੂੰ ਇਹ ਸਾਹਮਣੇ ਆਇਆ ਕਿ ਰਮਨਦੀਪ ਨਾਲ ਇਹ ਗੱਡੀ ਬਿਲੋਂਗ ਕਰਦੀ ਹੈ, ਜੋ ਰਮਨਦੀਪ ਅਕਿਊਜ਼ਡ ਹੈਗਾ। ਤਾਂ ਫਰਦਰ ਜੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਾਂ ਕਿਤੇ ਹੋਰ ਕਿਸੇ ਪਾਸਟ ਇਨਸੀਡੈਂਟ 'ਚ ਗੱਡੀ ਯੂਜ਼ ਹੋਈ ਹੈ, ਉਹ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਦੱਸਿਆ
ਅੱਗੇ ਸੀ BSNL ਵੀ ਲਿਖਿਆ ਹੋਇਆ, ਕੋਈ ਉਹਦੇ ਨਾਲ ਕੋਈ ਲਿੰਕ ਹੈਗਾ? ਔਨ ਡਿਊਟੀ
ਔਨ ਡਿਊਟੀ BSNL ਲਿਖਿਆ ਹੋਇਆ ਗੱਡੀ 'ਚ।
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਨਵੈਸਟੀਗੇਸ਼ਨ ਦੇ ਦੌਰਾਨ ਹੀ ਇਹ ਤੇ ਅਸੀਂ ਕੋਈ ਕਮੈਂਟ ਕਰ
ਸਰ, ਦੋ ਚੀਜ਼ਾਂ, ਦੋ ਵਾਰਦਾਤਾਂ ਹੋਈ ਹੈ, ਇੱਕ ਤਾਂ ਟੋਲ ਪਲਾਜ਼ਾ ਤੇ, ਇੱਕ ਹੋਇਆ ਹੈ ਠੇਕੇ ਦੇ। ਇਹ ਦੋ ਗੱਡੀ ਇਹੀ ਯੂਜ਼ ਹੋਈ ਹੈ ਦੋਵੇਂ?
ਸੇਮ ਗੱਡੀ, ਸੇਮ ਕਾਰ।
ਤੇ ਇਹਨਾਂ ਦੀ ਕੋਈ ਮਨਸ਼ਾ ਸੀ ਜਾਂ ਕਿਉਂ ਇਹਨਾਂ ਨੇ ਹਜੇ ਤੱਕ ਇਨੀਸ਼ੀਅਲੀ ਕੁਝ ਪਤਾ ਲੱਗ ਪਾਇਆ ਰਾਤ ਨੂੰ ਜਿਹੜਾ ਇਨਸੀਡੈਂਟ ਹੋਇਆ ਪੂਰਾ?
ਐਕਚੁਅਲੀ ਟੋਲ ਪਲਾਜ਼ਾ ਤੇ ਵੀ ਇਹਨਾਂ ਨੇ ਬਦਮਾਸ਼ੀ ਟਾਈਪ ਕੀਤੀ ਹੈ। ਪਹਿਲਾਂ ਤਾਂ ਉੱਥੇ ਬਦਮਾਸ਼ੀ ਕੀਤੀ ਹੈ, ਟੋਲ ਪਲਾਜ਼ਾ ਦੇ EMPLOYEES ਨੂੰ ਕਾਫੀ ਮਿਸਬਿਹੇਵ ਕੀਤਾ ਹੈ ਤੇ ਫਾਇਰਿੰਗ ਕੀਤੀ ਹੈ। ਉਸ ਤੋਂ ਬਾਅਦ ਜੋ ਕਰਿੰਦਿਆਂ ਤੋਂ ਪਤਾ ਲੱਗਿਆ ਠੇਕੇ ਦੇ, ਉੱਥੇ ਵੀ ਇਹਨਾਂ ਨੇ ਕਾਫੀ ਬਦਮਾਸ਼ੀ ਕਰਦੇ ਹੋਏ ਉਹਨਾਂ ਨੂੰ ਪਹਿਲਾਂ ਤਾਂ ਕੋਈ ਸ਼ਰਾਬ ਦੀ ਡਿਮਾਂਡ ਕੀਤੀ। Then ਉੱਥੇ ਜਦੋਂ ਬਹਿਸਬਾਜ਼ੀ ਹੋਈ, ਉਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਠੇਕਾ ਬੰਦ ਸੀ ਆਲਰੇਡੀ, ਜਾਲੀ ਦੇ ਵਿੱਚੋਂ ਇਹਨਾਂ ਨੇ ਫਾਇਰ ਕਰਤਾ, ਤਾਂ ਉਹ ਇੱਕ ਦੇ ਜਿਹੜਾ ਹੈਗਾ ਸ਼ੋਲਡਰ ਇੰਜਰਡ ਹੋਇਆ। ਤਾਂ ਕਲੀਅਰ ਕੱਟ ਮਤਲਬ ਇਹਨਾਂ ਦਾ ਬਦਮਾਸ਼ੀ ਦਾ।